Swaran Ayurveda ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਪੇਟ ਦੀ ਗੈਸ ਦੀ ਔਰ ਜਲਨ ਦੀ। ਹਜ਼ਾਰਾਂ ਲੱਖਾਂ ਲੋਕਾਂ ਨੂੰ ਪੇਟ ਦੇ ਵਿੱਚ ਜਲਨ ਦੀ ਸਮੱਸਿਆ ਰਹਿੰਦੀ ਹੈ, ਗੈਸ ਦੀ ਸਮੱਸਿਆ ਰਹਿੰਦੀ ਹੈ। ਮਹਾਰਿਸ਼ੀ ਵਾਗਭਟ ਨੇ ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਇਹ ਗੱਲ ਕਹੀ ਹੈ ਕਿ ਪੇਟ ਦੀ ਜਲਨ ਔਰ ਗੈਸ ਦਾ ਕਾਰਨ ਹੁੰਦਾ ਹੈ ਜੋ ਅਸੀਂ ਖਾਂਦੇ ਹਾਂ, ਉਹ ਪਚਦਾ ਨਹੀਂ ਹੈ। ਸਾਡੀ ਜਿਹੜੀ ਪਾਚਕ ਅਗਨੀ ਹੈ, ਉਹ ਮੰਦ ਹੋ ਜਾਂਦੀ ਹੈ। ਉਹਨਾਂ ਨੇ ਬੜਾ ਸੌਖਾ ਜਿਹਾ ਤਰੀਕਾ ਦੱਸਿਆ ਹੈ, ਬੜਾ ਆਸਾਨ ਜਿਹਾ ਤਰੀਕਾ ਦੱਸਿਆ ਹੈ। ਉਹਨਾਂ ਨੇ ਇਹ ਕਿਹਾ ਹੈ ਵੀ ਖਾਣਾ ਖਾਣ ਤੋਂ ਬਾਅਦ ਪਾਣੀ ਜਿਹੜਾ ਹੈਗਾ, ਇੱਕ ਘੰਟੇ ਬਾਅਦ ਪੀਣਾ ਚਾਹੀਦਾ ਹੈ। ਉਹ ਕਿਉਂ ਇੱਕ ਘੰਟੇ ਬਾਅਦ ਕਿਉਂ ਪੀਣਾ ਚਾਹੀਦਾ ਹੈ? ਕਿਉਂਕਿ ਪਾਚਕ ਅਗਨੀ ਜਿਹੜੀ ਹੈ ਸਾਡੇ ਪੇਟ ਦੀ, ਉਹ ਇੱਕ ਘੰਟੇ ਤੱਕ ਕੰਮ ਕਰਦੀ ਹੈ। ਜੋ ਡਾਈਜੈਸਟਿਵ ਪ੍ਰੋਸੈਸ ਹੁੰਦਾ ਹੈ, ਇੱਕ ਘੰਟਾ ਕੰਮ ਕਰਦਾ ਹੈ। ਜਦੋਂ ਆਪਾਂ ਉਹਨੂੰ ਡਿਸਟਰਬ ਕਰ ਦਿੰਦੇ ਆ, ਹੁਣ ਅੱਗ ਜੇ ਕਿਤੇ ਬਲਦੀ ਹੈ, ਅਸੀਂ ਉਹਦੇ ਉੱਤੇ ਪਾਣੀ ਪਾ ਦਈਏ ਤਾਂ ਅੱਗ ਬੁਝ ਜੂਗੀ। ਇਹੀ ਸਾਡੇ ਪਾਚਕ ਅਗਨੀ ਨਾਲ ਹੁੰਦਾ ਹੈ। ਜਦੋਂ ਅਸੀਂ ਪਾਣੀ ਉੱਤੋਂ ਦੀ ਪੀ ਲੈਂਦੇ ਆ, ਤਾਂ ਪਾਚਕ ਅਗਨੀ ਜਿਹੜੀ ਹੈਗੀ ਉਹ ਮੰਦ ਹੋ ਜਾਂਦੀ ਹੈ। ਉਹਦੇ ਨਾਲ ਕੀ ਹੁੰਦਾ ਵੀ ਜੋ ਅਸੀਂ ਖਾਧਾ ਹੁੰਦਾ ਹੈ, ਜੋ ਅਸੀਂ ਕਿਸੇ ਵੀ ਕਿਸਮ ਦਾ ਚਾਹੇ ਫੂਡ ਹੈ, ਚਾਹੇ ਕੁਝ ਵੀ ਹੈ, ਉਹ ਪਚਦਾ ਨਹੀਂ ਹੈ। ਉਹ ਜਿਹੜਾ ਅੱਧ ਪਚਿਆ ਫੂਡ ਹੈ, ਉਹ ਸਾਡੇ ਪੇਟ ਦੇ ਵਿੱਚ ਗੈਸ ਪੈਦਾ ਕਰਦਾ ਹੈ, ਜਲਨ ਪੈਦਾ ਕਰਦਾ ਹੈ। ਇਹਨੂੰ ਬੜੇ ਤੁਸੀਂ ਆਸਾਨ ਜਿਹੇ ਤਰੀਕੇ ਨਾਲ ਦੂਰ ਕਰ ਸਕਦੇ ਹੋ। ਜੋ ਤੁਸੀਂ ਖਾਓ, ਜਦੋਂ ਵੀ ਤੁਸੀਂ ਖਾਣਾ ਖਾਓ, ਤੁਸੀਂ ਇੱਕ ਘੰਟੇ ਬਾਅਦ ਪਾਣੀ ਪੀਓ, ਤੁਹਾਡੀ ਕਾਫੀ ਹੱਦ ਤੱਕ ਪੇਟ ਦੀ ਜਲਨ ਔਰ ਗੈਸ ਦੀ ਸਮੱਸਿਆ ਜਿਹੜੀ ਹੈਗੀ ਹੈ।